ਅੱਜ ਮੈਂ ਬਣਾਇਆ ਜੀ ਫਰੂਟ ਸਲਾਦ, ਜੋ ਕਿ ਬਿਨਾਂ ਗੈਸ ਜਲਾਏ, ਬਿਨਾਂ ਚੀਨੀ ਤੋਂ, ਬਿਨਾਂ ਖੋਏ ਤੋਂ, ਨਾ ਕੋਈ ਖੋਇਆ ਨਾ ਮਾਵਾ, ਅਤੇ ਬਹੁਤ ਹੀ ਵਧੀਆ ਜੋ ਅੱਜ ਕੱਲ੍ਹ ਫਰੂਟ ਆ ਰਹੇ ਆ, ਉਹਨਾਂ ਫਰੂਟਾਂ ਤੋਂ ਹੀ ਬਣਾ ਕੇ ਤਿਆਰ ਕੀਤਾ ਆ ਜੀ। ਅਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਆ, ਕੋਈ ਗੈਸ ਜਲਾਉਣ ਦਾ ਝੰਜਟ ਨਹੀਂ, ਕੋਈ ਪਕਾਉਣ ਦਾ ਝੰਜਟ ਨਹੀਂ। ਬਣਾਓ, ਖਾਓ, ਬਹੁਤ ਹੀ ਟੇਸਟੀ ਫਰੂਟ ਸਲਾਦ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਬਹੁਤ ਬਹੁਤ ਸਵਾਗਤ ਆ ਮੇਰੀਆਂ ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਜੋ ਜੋ ਵੀ ਵੀਡੀਓ ਨੂੰ ਦੇਖਦੇ ਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਫਰੂਟ ਸਲਾਦ। ਫਰੂਟ ਸਲਾਦ ਬਣਾਉਣ ਵਾਸਤੇ ਤੁਹਾਨੂੰ ਮੈਂ ਦਿਖਾ ਰਹੀ ਹਾਂ, ਮੈਂ ਲਿਆ ਸੇਬ, ਅੰਗੂਰ, ਕੇਲੇ ਅਤੇ ਜੋ ਵੀ ਫਰੂਟ ਸਲਾਦ ਹੁੰਦਾ ਆ, ਡਰਾਈ ਫਰੂਟ ਹੁੰਦਾ ਘਰ ਦੇ ਵਿੱਚ ਜੋ ਵੀ ਆ, ਉਹਦੇ ਨਾਲ ਮੈਂ ਅੱਜ ਬਣਾ ਕੇ ਤਿਆਰ ਕਰਨਾ ਆ ਜੀ। ਇਹ ਹੈਗੀ ਜੀ ਕਰੀਮ, ਜੋ ਕਿ ਫਰੈਸ਼ ਕਰੀਮ ਆਉਂਦੀ ਆ। ਇਹ ਕਰੀਮ ਮੈਂ ਲਈ ਆ ਜੀ ਇੱਕ ਡੱਬੀ, ਪਹਿਲਾਂ ਮੈਂ ਕਰੀਮ ਦੀ ਲਈ ਆ। ਇਹਨੂੰ ਕਰੀਮ ਨੂੰ ਪਾਵਾਂਗੇ, ਇੱਕ ਵੱਡੇ ਬਾਉਲ ਦੇ ਵਿੱਚ ਪਾਉਣਾ ਆ, ਵੱਡੇ ਬਰਤਨ ਦੇ ਵਿੱਚ ਪਾਉਣਾ ਆ, ਤਾਂ ਜੋ ਆਪਾਂ ਜਿਹੜੇ ਸਾਰੇ ਫਰੂਟ ਆ, ਸਾਰਾ ਕੁਛ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਸਕੀਏ, ਮਿਲਾ ਸਕੀਏ। ਤਕਰੀਬਨ ਮੇਰੇ ਕੋਲ ਦੋ ਪਾਊਚ ਆ ਇਹ ਜੀ ਕਰੀਮ ਦੇ, ਇੱਕ ਖਤਮ ਹੋ ਗਿਆ ਅਤੇ ਮੈਂ ਹੁਣ ਦੂਸਰਾ ਵੀ ਲਾਉਣ ਲੱਗੀ ਆ। ਅਤੇ ਇਹਦੇ ਵਿੱਚ ਇਹ ਹੁੰਦਾ ਹੈ ਕਿ ਕੋਈ ਦੁੱਧ ਪਾਉਣ ਦੀ ਜ਼ਰੂਰਤ ਨਹੀਂ, ਦੁੱਧ ਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ, ਦੁੱਧ ਤਾਂ ਪੈਣਾ ਹੀ ਨਹੀਂ ਜੀ ਇਹਦੇ ਵਿੱਚ। ਸੋ ਜੀ ਕਰੀਮ ਪਾਉਣ ਤੋਂ ਬਾਅਦ ਇਹ ਲਿਆ ਜੀ ਮੈਂ ਮਿਲਕ ਮੇਡ ਕੰਡੈਂਸ ਮਿਲਕ ਜਿਹਨੂੰ ਆਪਾਂ ਕਹਿੰਦੇ ਆ, ਅਤੇ ਜੀ ਇਹ ਵੀ ਪਾਉਣਾ ਆ, ਮੈਂ ਪੂਰਾ ਡੱਬਾ ਹੀ ਇਹ ਪਾਉਣਾ ਆ। ਅਤੇ ਬਾਕੀ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਤੁਸੀਂ ਜੋ ਵੀ ਜਿੰਨਾ ਵੀ ਤੁਸੀਂ ਮਿੱਠਾ ਖਾਂਦੇ ਹੋ, ਉਸ ਹਿਸਾਬ ਦੇ ਨਾਲ ਤੁਸੀਂ ਪਾ ਸਕਦੇ ਆ। ਪਰ ਵੈਸੇ ਜਿਹੜਾ ਆਪਾਂ ਫਰੂਟ ਸਲਾਦ ਬਣਾਉਂਦੇ ਆ, ਇਹਦੇ ਵਿੱਚ ਥੋੜ੍ਹਾ ਜਿਹਾ ਤੇਜ਼ ਮਿੱਠਾ ਹੀ ਸੋਹਣਾ ਲੱਗਦਾ ਆ। ਚੀਨੀ ਨਹੀਂ ਪਾਉਣੀ ਜੀ, ਕੋਈ ਪਾਊਡਰ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਇਹ ਬਹੁਤ ਮਿੱਠਾ ਹੁੰਦਾ ਆ, ਇਹਦੇ ਨਾਲ ਕਰੀਮੀ ਟੇਸਟ ਆਉਂਦਾ ਅਤੇ ਬਹੁਤ ਵਧੀਆ ਟੇਸਟ ਆਉਂਦਾ ਆ ਜੀ। ਇਹਦੇ ਨਾਲ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਫਿਲਹਾਲ ਮੈਂ ਇਹਦੇ ਵਿੱਚੋਂ ਅੱਧਾ ਪਾ ਲਿਆ ਆ, ਬਾਕੀ ਦੇਖਦੇ ਹਾਂ ਕਿਉਂਕਿ ਮਿੱਠਾ ਬਹੁਤ ਜ਼ਿਆਦਾ ਹੁੰਦਾ ਆ। ਇਹਨੂੰ ਮਿਕਸ ਕਰਨ ਤੋਂ ਬਾਅਦ ਟੇਸਟ ਕਰਕੇ ਦੇਖਾਂਗੇ ਕਿ ਅਗਰ ਮਿੱਠਾ ਘੱਟ ਹੋਇਆ ਤਾਂ ਫਿਰ ਆਪਾਂ ਇਹ ਸਾਰਾ ਪਾਵਾਂਗੇ, ਕਿਉਂਕਿ ਅਗਰ ਦੋ ਡੱਬੀਆਂ ਆਪਾਂ ਕਰੀਮ ਦੀਆਂ ਪਾਈਆਂ ਤਾਂ ਇਹ ਪੂਰਾ ਕੈਨ ਜਿਹੜਾ ਛੋਟਾ ਮਿਲਕ ਮੇਡ ਦਾ ਆ, ਇਹ ਪੈ ਸਕਦਾ ਆ। ਸੋ ਜੀ ਮੈਂ ਆ ਦੇਖੋ ਇੱਕ ਚਮਚ ਦੇ ਨਾਲ ਟੇਸਟ ਕਰਨ ਲੱਗੀ ਆ। ਸਾਨੂੰ, ਮੈਨੂੰ ਵੀ ਅਤੇ ਪ੍ਰਦੀਪ ਨੂੰ ਵੀ, ਸਾਨੂੰ ਇਹ ਥੋੜ੍ਹਾ ਜਿਹਾ ਮਿੱਠਾ, ਇਹਦੇ ਵਿੱਚ ਮਿਠਾਸ ਘੱਟ ਲੱਗੀ ਅਤੇ ਇਸ ਕਰਕੇ ਅਸੀਂ ਸੋਚਿਆ ਕਿ ਸਾਰਾ ਹੀ ਆਪਾਂ ਕੈਨ ਜਿਹੜਾ ਹੈਗਾ, ਇਹ ਜਿਹੜਾ ਰਹਿੰਦਾ ਇਹਦੇ ਵਿੱਚ, ਇਹ ਵੀ ਪਾ ਦੇਣਾ ਆ। ਪਾਉਣ ਤੋਂ ਬਾਅਦ ਜੀ ਅਸੀਂ ਫਿਰ ਦੁਬਾਰਾ ਚੈੱਕ ਕੀਤਾ, ਬਿਲਕੁਲ ਮਿੱਠਾ ਸਹੀ ਸੀ, ਪਰਫੈਕਟ ਸੀ, ਕਿਉਂਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਨਾ, ਕੋਈ ਮਿੱਠਾ ਬਹੁਤ ਘੱਟ ਖਾਂਦੇ ਆ ਇਸ ਕਰਕੇ, ਪਰ ਫਰੂਟ ਸਲਾਦ ਜਿਹੜਾ ਹੈ ਜ਼ਿਆਦਾ ਮਿੱਠਾ ਹੀ ਸੋਹਣਾ ਲੱਗਦਾ ਆ। ਸੋ ਜੀ ਪ੍ਰਦੀਪ ਮਿਕਸ ਕਰ ਰਹੀ ਸੀ ਅਤੇ ਮੈਂ ਬਾਕੀ ਤਿਆਰੀ ਕਰ ਰਹੀ ਸੀ। ਲਓ ਜੀ, ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਬਹੁਤ ਹੀ ਵਧੀਆ ਇਹਦੇ ਵਿੱਚ ਕਰੀਮੀ ਟੇਸਟ ਆਉਂਦਾ ਆ। ਇਹ ਕੋਈ ਇਹ ਇਹੋ ਜਿਹੀ ਆਪਾਂ ਫਰੂਟ ਸਲਾਦ ਆ ਜਿਹੜਾ ਆਪਾਂ ਬਿਨਾਂ ਗੈਸ ਜਲਾਏ, ਨਾ ਕੋਈ ਪਕਾਉਣਾ, ਨਾ ਕੋਈ ਹੋਰ ਖਰਚਾ, ਗੈਸ ਦਾ ਖਰਚਾ, ਨਾ ਕੋਈ ਦੁੱਧ ਦੀ ਜ਼ਰੂਰਤ ਪੈਂਦੀ ਇਹਦੇ ਵਿੱਚ, ਇਸੇ ਤਰ੍ਹਾਂ ਹੀ ਇਹ ਬਣ ਕੇ ਤਿਆਰ ਹੋ ਜਾਂਦਾ ਆ। ਲਓ ਜੀ, ਹੁਣ ਦੁਬਾਰਾ ਆਪਾਂ ਟੇਸਟ ਕੀਤਾ ਸੀ, ਹੁਣ ਬਿਲਕੁਲ ਪਰਫੈਕਟ ਸੀ ਇਹਦਾ ਮਿੱਠਾ। ਅਤੇ ਇਹਨੂੰ ਬਸ ਇੱਕ ਠੰਡਾ ਕਰਨਾ ਹੁੰਦਾ ਆਪਾਂ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਆ। ਅਤੇ ਉਨੀ ਦੇਰ ਮੈਂ ਮਿਕਸ ਕਰ ਰਹੀ ਹਾਂ, ਤੁਸੀਂ ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਜੇਕਰ ਸਬਸਕ੍ਰਾਈਬ ਕੀਤਾ ਹੈ ਤਾਂ ਵੀ ਬਹੁਤ ਧੰਨਵਾਦ ਆ ਮੇਰੀਆਂ ਭੈਣਾਂ ਦਾ, ਬਹੁਤ ਧੰਨਵਾਦ ਆ ਜੋ ਜੋ ਵੀ ਕਮੈਂਟ ਕਰਦੀਆਂ। ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦੇ ਕਾਰੋਬਾਰਾਂ 'ਚ ਵਾਧੇ ਕਰੇ। ਬਹੁਤ ਵਧੀਆ ਕਮੈਂਟ ਆਉਂਦੇ ਆ, ਬਹੁਤ ਮਨ ਨੂੰ ਖੁਸ਼ੀ ਮਿਲਦੀ ਆ। ਵਾਹਿਗੁਰੂ ਅੱਗੇ ਹਰ ਵਾਰੀ ਇਹੀ ਅਰਦਾਸ ਕਰਦੇ ਆ ਕਿ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ, ਜੋ ਜੋ ਵੀ ਦੇਖਦੇ ਆ। ਇਹ ਹੈਗਾ ਜੀ ਇੱਕ ਫਰੂਟ ਕਾਕਟੇਲ ਦਾ ਇੱਕ ਡੱਬਾ ਆਉਂਦਾ ਆ। ਅਗਰ ਹੈਗਾ ਤਾਂ ਤੁਸੀਂ ਲੈ ਲਓ, ਨਹੀਂ ਹੈਗਾ ਤਾਂ ਜੋ ਵੀ ਤੁਹਾਡੇ ਕੋਲ ਫਰੂਟ ਘਰ ਦੇ ਵਿੱਚ ਹੈ ਕਿ ਤੁਸੀਂ ਉਹਨਾਂ ਨਾਲ ਵੀ ਬਣਾ ਸਕਦੇ ਆ। ਮੇਰੇ ਕੋਲ ਇਹ ਫਰੂਟ ਕਾਕਟੇਲ ਦਾ ਡੱਬਾ ਹੈਗਾ ਸੀ, ਮੈਨੂੰ ਮਿਲ ਗਿਆ ਸੀ। ਸੋ ਜੀ ਇਹਦੇ ਵਿੱਚ ਹਰ ਤਰ੍ਹਾਂ ਦਾ ਫਰੂਟਸ ਹੁੰਦੇ ਆ। ਇਹਨਾਂ ਨੂੰ ਮੈਂ ਇਸ ਤਰ੍ਹਾਂ ਇੱਕ ਛਾਨਣੀ ਦੇ ਵਿੱਚ ਛਾਣ ਕੇ ਲੈ ਲੈਣਾ ਆ, ਕਿਉਂਕਿ ਇਹਦੇ ਵਿੱਚ ਵੀ ਮਿਠਾਸ ਹੁੰਦੀ ਆ। ਅਤੇ ਜੀ ਜਿਹੜਾ ਇਹਦੇ ਵਿੱਚੋਂ ਆਹ ਸਿਰਪ ਜਿਹਾ ਨਿਕਲਦਾ, ਇਹ ਬਿਲਕੁਲ ਨਹੀਂ ਪਾਉਣਾ ਅਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਛਾਣ ਕੇ ਲੈਣਾ ਆ। ਆਹ ਦੇਖੋ ਜੀ, ਇਸ ਤਰ੍ਹਾਂ। ਅਤੇ ਇਹ ਵੀ ਇਹਦੇ ਵਿੱਚ ਵੀ ਕਾਫੀ ਫਰੂਟ ਹੁੰਦੇ ਆ। ਅਗਰ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਆ ਤਾਂ ਜ਼ਿਆਦਾ ਲੈ ਸਕਦੇ ਆ। ਇਹਦੇ ਵਿੱਚ ਕਿਸ਼ਮਿਸ਼ ਵੀ ਹੁੰਦੀਆਂ ਆ, ਇਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਫਰੂਟ ਹੁੰਦਾ ਆ। ਹਲਕਾ ਜਿਹਾ ਇਹਨੂੰ ਮੈਂ ਸਿੰਪਲ ਪਾਣੀ ਦੇ ਨਾਲ ਇਹਨੂੰ ਮੈਂ ਧੋ ਲਿਆ ਹੈ, ਕਿਉਂਕਿ ਆਪਾਂ ਉਹਦੇ ਵਿੱਚ ਮਿੱਠਾ ਜਿਹੜਾ ਆ ਸਾਡਾ ਕਰੀਮ ਦੇ ਵਿੱਚ ਪਰਫੈਕਟ ਸੀ। ਸੋ ਇਸ ਕਰਕੇ ਇਹਨੂੰ ਮੈਂ ਧੋ ਲਿਆ ਹਲਕਾ ਜਿਹਾ ਪਾਣੀ ਦੇ ਨਾਲ, ਤਾਂ ਜੋ ਜਿਹੜੀ ਓਵਰ ਜਿਹੀ ਮਿਠਾਸ ਹੁੰਦੀ ਆ ਉਹ ਇਹਦੀ ਨਿਕਲ ਜਾਵੇ। ਫਰੂਟਸ 'ਚ ਜਿੰਨੀ ਮਿਠਾਸ ਹੁੰਦੀ ਆ ਫਰੂਟ ਨੇ ਉਹ ਸੋਖ ਕੀਤੀ ਹੋਈ ਆ। ਲਓ ਜੀ, ਇਸ ਤਰ੍ਹਾਂ ਦੇਖੋ ਕਿੰਨਾ ਇਹ ਫਰੂਟ, ਤਕਰੀਬਨ ਇੱਕ ਬਾਉਲ ਸਾਡੀ ਭਰ ਗਈ ਆ ਇਹਦੀ ਫਰੂਟ ਸੈਲ ਫਰੂਟ ਦੀ। ਅਤੇ ਇਹ ਵੀ ਫਰੂਟ ਬਹੁਤ ਵਧੀਆ ਆ, ਝਟਪਟ ਬਣ ਕੇ ਇਹ ਬਣਾਉਣ ਵਾਸਤੇ। ਅਗਰ ਸਾਨੂੰ ਕੋਈ ਫਰੂਟ ਨਹੀਂ ਮਿਲਦੇ, ਸੀਜ਼ਨਿੰਗ ਫਰੂਟ ਨਹੀਂ ਮਿਲਦੇ, ਕਈ ਵਾਰ ਇਸ ਤਰ੍ਹਾਂ ਦਾ ਟਾਈਮ ਹੁੰਦਾ ਫਰੂਟ ਬਹੁਤ ਮਹਿੰਗੇ ਹੁੰਦੇ ਆ ਜੀ, ਆਪਾਂ ਨਹੀਂ ਲੈ ਸਕਦੇ। ਅਤੇ ਇਹ ਜਿਹੜਾ ਆਪਾਂ ਡੱਬਾ ਆ ਇਹ ਫਰੂਟ ਕੋਕਟੇਲ ਦਾ, ਆਪਾਂ ਇਹ ਲੈ ਸਕਦੇ ਹਾਂ। ਸਾਨੂੰ ਹੋਰ ਕੋਈ ਫਰੂਟ ਲੈਣ ਦੀ ਜ਼ਰੂਰਤ ਨਹੀਂ। ਜੇ ਕੋਈ ਸਿੰਪਲ ਜਾਂ ਸਸਤਾ ਫਰੂਟ ਮਿਲਦੇ ਆ ਸਾਡੀ ਜੋ ਰੇਂਜ ਦੇ ਮੁਤਾਬਕ ਹੋਣ, ਆਪਾਂ ਉਹ ਲੈ ਸਕਦੇ ਹਾਂ। ਜਿਵੇਂ ਕਿ ਕੇਲੇ ਹੋ ਗਏ ਜਾਂ ਹੋਰ ਕੋਈ ਚੀਜ਼ਾਂ ਹੋ ਗਈਆਂ, ਕਈ ਵਾਰ ਫਰੂਟ ਸਸਤੇ ਵੀ ਹੁੰਦੇ ਆ। ਲਓ ਜੀ, ਇਸ ਤਰ੍ਹਾਂ ਪੂਰੀ ਸਾਡੀ ਬਾਉਲ ਜਿਹੜੀ ਆ ਫੁੱਲ ਹੋ ਗਈ ਆ, ਭਰ ਗਈ ਆ।
ਹੁਣ ਮੈਂ ਉਹਦੇ ਵਿੱਚ ਜਿਹੜਾ ਆਪਾਂ ਕਰੀਮ ਦਾ ਮਿਕਸਚਰ ਬਣਾਇਆ ਸੀ, ਉਹਦੇ ਸਭ ਤੋਂ ਪਹਿਲਾਂ ਇੱਕ ਕੌਲੀ ਐਪਲ ਸੇਬ ਕੱਟੇ ਹੋਏ ਸੀ ਅਤੇ ਇੱਕ ਕੌਲੀ ਭਰ ਕੇ ਮੈਂ ਅੰਗੂਰ ਕੱਟੇ ਹੋਏ ਸੀ। ਇਹ ਖਿਆਲ ਰੱਖਣਾ ਅੰਗੂਰ ਮਿੱਠੇ ਹੋਣ ਜੀ, ਅੰਗੂਰ ਬਹੁਤ ਮਿੱਠੇ ਸੀ। ਅਤੇ ਦੋ ਛੋਟੀਆਂ ਕੌਲੀਆਂ ਮੈਂ ਇਹਦੇ ਵਿੱਚ ਕੇਲਿਆਂ ਦੀਆਂ ਲਈਆਂ ਆ, ਬਨਾਨਾਸ ਲਏ ਆ। ਅਤੇ ਇਹ ਜਿਹੜਾ ਆਪਾਂ ਫਰੂਟਸ ਹੈਗੇ ਸੀਗੇ, ਆਪਾਂ ਇਹ ਫਰੂਟ ਜਿਹੜੇ ਆ ਆਪਾਂ ਕੈਨ ਦੇ ਵਿੱਚੋਂ ਕੱਢੇ ਸੀ, ਇਹ ਸਾਰੇ ਲੈ ਲਏ, ਬਿਲਕੁਲ ਫਰੈਸ਼ ਹੁੰਦੇ ਆ। ਇੱਕ ਖਿਆਲ ਗੱਲ ਦਾ ਖਿਆਲ ਰੱਖਣਾ ਤੁਸੀਂ, ਜਦੋਂ ਇਹ ਲੈਣੇ ਆ ਤਾਂ ਇਹਨਾਂ ਦੀ ਡੇਟ ਦੇਖ ਲੈਣੀ ਹੈ, ਡੇਟ ਸਹੀ ਹੋਵੇ, ਡੇਟ ਐਕਸਪਾਇਰ ਨਾ ਹੋਵੇ। ਹੁਣ ਜੀ ਮੈਂ ਖਰਬੂਜੇ ਦੇ ਬੀਜ ਲਏ ਆ ਕੱਟੇ ਹੋਏ, ਪਾਣੀ ਦੇ ਵਿੱਚ ਭਿਉਂ ਕੇ ਮੈਂ ਬਦਾਮ ਰੱਖੇ ਹੋਏ ਸੀ ਗਰਮ ਪਾਣੀ 'ਚ, ਉਹ ਛਿੱਲ ਕੇ ਬਦਾਮਾਂ ਨੂੰ, ਉਹਨਾਂ ਨੂੰ ਵੀ ਧੋ ਕੇ ਛਿੱਲ ਕੇ ਛਿਲਕਾ ਉਤਾਰ ਕੇ ਅਤੇ ਉਹਨਾਂ ਨੂੰ ਵੀ ਬਰੀਕ ਕੱਟ ਕੇ ਪਾ ਲਿਆ ਆ। ਲਓ ਜੀ, ਫਰੂਟ ਦੇ ਡੱਬੇ ਦੇ ਵਿੱਚੋਂ ਕੁਛ ਸਾਡੇ ਕੋਲ ਚੈਰੀਸ ਨਿਕਲੀਆਂ ਸੀ, ਉਹਨਾਂ ਨੂੰ ਮੈਂ ਗਾਰਨਿਸ਼ ਕਰਨ ਵਾਸਤੇ ਅਲੱਗ ਕਰਕੇ ਰੱਖ ਲਈਆਂ ਆ। ਥੋੜ੍ਹੇ ਜਿਹੇ ਮੈਂ ਬਨਾਨਾਸ ਹੋਰ ਪਾ ਲਏ ਆ, ਕੇਲੇ ਇੱਕ ਹੋਰ ਪਾ ਲਿਆ ਅਤੇ ਜੀ ਤਕਰੀਬਨ ਦੋ ਤੋਂ ਤਿੰਨ ਕੇਲੇ ਮੈਂ ਤਿੰਨ ਕੇਲੇ ਪਾਏ ਆ। ਅਤੇ ਜੀ ਇਹ ਹੈਗੀ ਟੂਟੀ ਫਰੂਟੀ ਗਾਰਨਿਸ਼ ਵਾਸਤੇ, ਖਾਣ ਨੂੰ ਵੀ ਬਹੁਤ ਵਧੀਆ ਆਉਂਦੀ। ਜਦੋਂ ਆਪਾਂ ਠੰਡਾ ਠੰਡਾ ਇਹ ਫਰੂਟ ਸਲਾਦ ਖਾਂਦੇ ਹਾਂ, ਮੂੰਹ ਵਿੱਚ ਆਉਂਦੀ ਆ, ਬਹੁਤ ਟੇਸਟੀ ਲੱਗਦੀ ਆ ਜੀ। ਇਹ ਵੀ ਪਾ ਲਓ। ਹੋਰ ਵੀ ਜੋ ਘਰ ਦੇ ਵਿੱਚ ਕੋਈ ਤੁਹਾਡੇ ਕੋਲ ਫਰੂਟ ਹੈਗਾ ਤੁਸੀਂ ਪਾ ਸਕਦੇ ਆ, ਜਿਵੇਂ ਕਿ ਤਾਜ਼ਾ ਨਾਰੀਅਲ ਹੁੰਦਾ, ਉਹਨੂੰ ਵੀ ਬਰੀਕ ਕੱਟ ਕੇ ਪਾ ਸਕਦੇ ਆ। ਸਰਵਿੰਗ ਬਾਉਲਸ ਮੈਂ ਲੈ ਲਈਆਂ ਆ। ਸਰਵਿੰਗ ਬਾਉਲ ਦੇ ਵਿੱਚ ਹੁਣ ਮੈਂ ਇਹਨਾਂ ਇਹਨੂੰ ਲੱਗੀਆਂ ਠੰਡਾ ਕਰਨ ਵਾਸਤੇ ਰੱਖਣ ਲੱਗੀਆਂ ਫਰਿੱਜ ਦੇ ਵਿੱਚ। ਫਰੀਜ਼ਰ 'ਚ ਨਹੀਂ ਰੱਖਣਾ ਜੀ, ਫਰਿੱਜ ਦੇ ਵਿੱਚ ਰੱਖਣਾ ਆ, ਤਾਂ ਜੋ ਇਹ ਬਹੁਤ ਵਧੀਆ ਠੰਡਾ ਹੋ ਜਾਂਦਾ। ਨੋਰਮਲ ਨੋਰਮਲੀ ਬਹੁਤ ਵਧੀਆ ਖਾਣ ਦੇ ਮੁਤਾਬਕ ਸਹੀ ਹੁੰਦਾ ਆ। ਦੇਖੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਬਰਕਤਾਂ ਪਾਉਂਦੇ ਆਪ ਜੀ। ਵਾਹਿਗੁਰੂ ਦਾ ਨਾਂ ਲੈ ਕੇ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਬਹੁਤ ਵਧੀਆ ਖੁੱਲ੍ਹੀ ਡੁੱਲੀ ਚੀਜ਼ ਬਣ ਕੇ ਤਿਆਰ ਹੁੰਦੀ ਆ। ਸਾਡੇ ਕੋਲ ਦੋ ਸਰਵਿੰਗ ਬਾਉਲ ਭਰ ਗਈਆਂ ਆ ਜੀ। ਆਹ ਦੇਖੋ, ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾ ਰਹੀ ਹਾਂ, ਬਰਾਬਰ ਬੈਲੈਂਸ ਕਰ ਲਿਆ। ਇਹ ਜਿਹੜੀ ਹੈਗੀ ਆ ਟੂਟੀ ਫਰੂਟੀ, ਇਹਦੇ ਨਾਲ ਮੈਂ ਉੱਪਰੋਂ ਦੀ ਕਰੂੰਗੀ ਗਾਰਨਿਸ਼ ਇਸ ਤਰ੍ਹਾਂ। ਜਦੋਂ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਣਾ ਆ, ਉਸ ਤੋਂ ਬਾਅਦ ਵੀ ਥੋੜ੍ਹਾ ਜਿਹਾ ਇਹ ਥਿੱਕ ਹੋ ਜਾਣਾ ਆ ਇਹਨਾਂ ਨੇ। ਹੋਰ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਸੀਗਾ। ਸਾਡੇ ਆਏ ਸੀ ਜੀ ਗੈਸਟ, ਸਾਡੇ ਰਿਸ਼ਤੇਦਾਰ ਆਏ ਸੀ, ਉਹਨਾਂ ਨੂੰ ਮੈਂ ਇਹ ਉਹਨਾਂ ਨੇ ਵੀ ਬਹੁਤ ਪਸੰਦ ਕੀਤਾ, ਉਹਨਾਂ ਨੇ ਖਾਧਾ, ਉਹਨਾਂ ਨੂੰ ਬਹੁਤ ਪਸੰਦ ਆਇਆ, ਸਭ ਨੂੰ ਹੀ ਪਸੰਦ ਆਇਆ ਜਿਨ੍ਹਾਂ ਜਿਨ੍ਹਾਂ ਨੇ ਵੀ ਖਾਧਾ। ਅਤੇ ਸਾਰਿਆਂ ਨੇ ਬਹੁਤ ਇਹਦੀ ਸਰਾਹਨਾ ਕੀਤੀ, ਸਿਫਤ ਕੀਤੀ ਕਿ ਬਹੁਤ ਵਧੀਆ ਚੀਜ਼ ਆ, ਬਹੁਤ ਛੇਤੀ ਬਣ ਕੇ ਤਿਆਰ ਹੁੰਦੀ, ਝਟਪਟ ਬਣਦੀ ਆ ਅਤੇ ਟੇਸਟੀ ਵੀ ਬਹੁਤ ਜ਼ਿਆਦਾ ਆ, ਕਰੀਮੀ ਟੇਸਟ ਆਉਂਦਾ ਆ, ਵਿੱਚ ਡਰਾਈ ਫਰੂਟਸ ਦੇ ਟੇਸਟ ਆਉਂਦੇ ਆ। ਅਤੇ ਜੀ ਜੋ ਵੀ ਆਪਾਂ ਪਾਉਣਾ ਚਾਹੋ ਤਾਂ ਤੁਸੀਂ ਪਾ ਸਕਦੇ ਆ। ਇਹ ਲਓ ਜੀ, ਜੋ ਜੋ ਵੀ ਮੇਰੇ ਕੋਲ ਪਿਆ ਸੀ ਡਰਾਈ ਫਰੂਟ ਕੱਟਿਆ ਹੋਇਆ, ਅਤੇ ਸਾਰਿਆਂ ਦੇ ਨਾਲ ਮੈਂ ਇਹਦੀ ਗਾਰਨਿਸ਼ ਕਰ ਰਹੀ ਹਾਂ। ਤੁਸੀਂ ਵੀ ਜੋ ਵੀ ਚੀਜ਼ ਹੋਵੇ ਤੁਸੀਂ ਉਹਦੇ ਨਾਲ ਇਹਦੀ ਗਾਰਨਿਸ਼ ਕਰ ਸਕਦੇ। ਇਹ ਸੀਗੀਆਂ ਜੀ ਜਿਹੜਾ ਆਪਾਂ ਫਰੂਟ ਦਾ ਡੱਬਾ ਖੋਲ੍ਹਿਆ ਸੀ, ਉਹਦੇ ਵਿੱਚੋਂ ਨਿਕਲੀਆਂ ਸੀ ਚੈਰੀਸ, ਇਹ ਮੈਂ ਕੱਢ ਲਈਆਂ ਸੀਗੀਆਂ ਅਲੱਗ ਗਾਰਨਿਸ਼ ਕਰਨ ਵਾਸਤੇ। ਦੇਖੋ ਕਿੰਨੀ ਵਧੀਆ ਇਹ ਫਰੂਟ ਸਲਾਦ, ਜਿੰਨਾ ਦੇਖਣ ਨੂੰ ਵਧੀਆ ਲੱਗਦਾ ਜੀ, ਉਨਾ ਖਾਣ ਨੂੰ ਵੀ ਬਹੁਤ ਵਧੀਆ ਸੀ, ਬਹੁਤ ਟੇਸਟੀ ਸੀ। ਅਤੇ ਜੀ ਬਣਾਇਆ ਕਰੋ ਇਸ ਤਰ੍ਹਾਂ ਦੀਆਂ ਚੀਜ਼ਾਂ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਪਰਿਵਾਰ ਦੇ ਵਿੱਚ ਬਣਾਓ, ਪਰਿਵਾਰ ਦੇ ਵਿੱਚ ਖਾਓ, ਬੈਠ ਕੇ ਖਾਓ, ਚੰਗਾ ਖਾਓ, ਤੰਦਰੁਸਤ ਰਹੋ। ਇਹੀ ਅਰਦਾਸ ਹੁੰਦੀ ਹੈ ਮੇਰੀ ਤੁਹਾਡੇ ਸਾਰਿਆਂ ਵਾਸਤੇ। ਆਪਾਂ ਇੱਕ ਅਰਦਾਸ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਕਰ ਸਕਦੇ ਹਾਂ ਕਿ ਵਾਹਿਗੁਰੂ ਤੁਹਾਨੂੰ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਬਾਦ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਦਿਓ, ਬਹੁਤ ਧੰਨਵਾਦ ਹੈ। ਜੇਕਰ ਕੀਤਾ ਤਾਂ ਵੀ ਧੰਨਵਾਦ ਆ। ਕਮੈਂਟ ਕਰਦੇ ਆ, ਬਹੁਤ ਸ਼ੁਕਰੀਆ। ਦੇਸਾਂ ਪਰਦੇਸਾਂ ਚੋਂ, ਇੰਡੀਆ 'ਚੋਂ ਵੀ, ਪੰਜਾਬ 'ਚੋਂ ਮੇਰੀਆਂ ਭੈਣਾਂ ਕਰਦੀਆਂ ਆ ਅਤੇ ਗੁਆਂਢੀ ਦੇਸ਼ਾਂ 'ਚੋਂ ਵੀ, ਸਾਰਿਆਂ ਦਾ ਬਹੁਤ ਧੰਨਵਾਦ ਆ। ਅਤੇ ਵਾਹਿਗੁਰੂ ਸਾਰਿਆਂ ਨੂੰ, ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਜੋ ਜੋ ਵੀ ਦੇਖਦੇ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਲਓ ਜੀ, ਮੈਂ ਤੁਹਾਨੂੰ ਚਮਚ ਦੇ ਵਿੱਚ ਦਿਖਾ ਰਹੀ ਹਾਂ ਜੂਸੀ ਜੂਸੀ, ਦੇਖੋ ਕਿੰਨਾ ਵਧੀਆ ਇਹ ਸਾਡਾ ਫਰੂਟ ਸੈਲਡ ਬਣ ਕੇ ਤਿਆਰ ਹੋਇਆ। ਹਜੇ ਮੈਂ ਇਹਨੂੰ ਠੰਡਾ ਰੱਖਣਾ ਆ। ਠੰਡਾ ਰੱਖਣ ਤੋਂ ਬਾਅਦ ਆਪਾਂ ਫੇਰ ਦਿਖਾਵਾਂਗੇ ਜੀ ਤੁਹਾਨੂੰ, ਜਦੋਂ ਮੈਂ ਕਰੂੰਗੀ ਸਰਵ। ਅਤੇ ਜੀ ਬਣਾਓ ਇਸ ਤਰ੍ਹਾਂ ਦਾ, ਬਾਹਰਲੀਆਂ ਚੀਜ਼ਾਂ ਨੂੰ ਅਵਾਇਡ ਕਰੋ ਜੀ, ਸਿਹਤ ਤੁਹਾਡੀ ਤੰਦਰੁਸਤ ਰਹੂਗੀ। ਵਾਹਿਗੁਰੂ ਤੁਹਾਨੂੰ ਤੰਦਰੁਸਤ ਰੱਖੇ, ਕਿਉਂਕਿ ਬਾਹਰਲੀਆਂ ਚੀਜ਼ਾਂ ਦੇ ਵਿੱਚ ਬਹੁਤ ਮਿਲਾਵਟਾਂ ਆ ਰਹੀਆਂ ਆ। ਅਤੇ ਜੀ ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।